ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਫਰੀਦ ਸਾਹਿਬ ਜੀ ਦੀ ਬਾਣੀ ਸ਼ਬਦ ਚੱਲ ਰਹੇ ਹਨ। 488 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਏਮਾਨ ਹਨ। ਆਸਾ ਰਾਗ ਵਿੱਚ ਭਗਤ ਜੀ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਓ ਦੂਜਾ ਸ਼ਬਦ ਆਰੰਭ ਹੁੰਦਾ ਹੈ। ਆਸਾ ਬੋਲੇ ਸ਼ੇਖ ਫਰੀਦ ਪਿਆਰੇ, ਅੱਲਾ ਲੱਗੇ ਇਹੋ ਤਨ ਹੋਸੀ ਖਾਕ, ਨਿਮਾਣੀ ਗੋਰ ਘਰੇ। ਧੰਨ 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 ਭਗਤ ਸ਼ੇਖ ਫਰੀਦ ਜੀਓ ਆਪਣੀ ਬਾਣੀ ਦੇ ਵਿੱਚ ਸ਼ਬਦ ਦੇ ਵਿੱਚ ਬਚਨ ਕਰਦੇ ਹੋਏ ਉਪਦੇਸ਼ ਬਖਸ਼ਿਸ਼ ਕਰਦੇ ਹਨ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾਹ ਲੱਗੇ। ਭਗਤ ਜੀ ਬਚਨ ਕਰਨਾ ਕਰਦੇ ਹਨ, ਕਹਿੰਦੇ ਉਹ ਪਿਆਰੇ ਨਾਲ, ਅੱਲਾ ਦੇ ਨਾਲ ਜੁੜਨਾ ਚਾਹੀਦਾ ਸਾਨੂੰ। ਉਹ ਮੁਖ ਚੋਂ ਬੋਲ ਕੇ ਬਚਨ ਕਰਕੇ ਫਰੀਦ ਸਾਹਿਬ ਜੀ ਸਾਨੂੰ ਆਵਾਜ਼ ਮਾਰਦੇ ਹਨ। ਕਹਿੰਦੇ ਪਿਆਰਿਓ, ਉਹ ਅੱਲਾ ਦੇ ਨਾਲ ਜੁੜ ਜਾਵੋ, ਲੱਗ ਜਾਵੋ, ਉਹਦੇ ਨਾਲ ਪ੍ਰੀਤ ਪਾ ਲਵੋ। ਨਹੀਂ ਤਾਂ ਭਗਤ ਜੀ ਅੱਗੇ ਬਚਨ ਕਰਦੇ ਹਨ, ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਗੋਰ ਕਹਿੰਦੇ ਹਨ ਜਿਹੜੀ ਕਬਰ ਹੁੰਦੀ ਹੈ, ਕਿਉਂਕਿ ਭਗਤ ਸ਼ੇਖ ਫਰੀਦ ਜੀ ਮੁਸਲਮਾਨ ਬਰਾਦਰੀ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਮੁਸਲਮਾਨ ਵੀਰ ਜਿਹੜੇ ਹਨ ਉਹ ਇਸ ਸਰੀਰ ਨੂੰ, ਤਨ ਨੂੰ ਸਾੜਦੇ ਨਹੀਂ ਹਨ, ਉਹ ਕਬਰਾਂ ਦੇ ਵਿੱਚ ਦੱਬਦੇ ਹਨ।
ਤੇ ਭਗਤ ਜੀ ਉਸ ਦੇ ਮੁਤਾਬਕ ਫਰੀਦ ਸਾਹਿਬ ਜੀ ਉਦਾਹਰਨ ਦੇ ਰਹੇ ਹਨ। ਕਹਿੰਦੇ ਨਹੀਂ ਤਾਂ ਭਾਈ ਜੇ ਨਾ ਪਿਆਰੇ ਨਾਲ ਨਹੀਂ ਹੋ ਪਾਇਆ, ਅੱਲਾ ਨੂੰ ਜੇ ਨਾਲ ਮਿਲ ਪਾਏ, ਤਾਂ ਕਹਿੰਦੇ ਸਮਾਂ ਨਹੀਂ ਲੱਗਣਾ, ਇਹ ਤਨ ਨੇ ਖਾਕ ਬਣ ਜਾਣਾ। ਕਹਿੰਦੇ ਇੱਕ ਦਿਨ ਇਹ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ, ਕਹਿੰਦੇ ਇੱਕ ਦਿਨ ਉਸੇ ਘਰ ਵਿੱਚ ਜਾਣਾ ਹੀ ਪੈਣਾ। ਜਿਸੇ ਘਰ ਤੋਂ ਅਸੀਂ ਡਰ ਡਰ ਕੇ ਭੱਜਦੇ ਆਂ, ਦੌੜਦੇ ਆਂ ਮੌਤ ਤੋਂ, ਕਹਿੰਦੇ ਗੋਰ ਦੇ ਵਿੱਚ ਤਾਂ, ਕਬਰ ਦੇ ਵਿੱਚ ਤਾਂ ਇੱਕ ਦਿਨ ਜਾ ਕੇ ਸੌਣਾ ਹੀ ਪੈਣਾ। ਉਹ ਸਮਾਂ ਕਿਤੇ ਦੂਰ ਨਹੀਂ ਹੈ, ਨੇੜੇ ਹੀ ਹੈ। ਭਗਤ ਜੀ ਕਹਿੰਦੇ ਉਹ ਨੀਵੀਂ ਪੱਟੀ ਹੋਈ ਕਬਰ ਜਿਹਦੇ ਵਿੱਚ ਜਾ ਕੇ ਉਸ ਗੋਰ ਦੇ ਵਿੱਚ, ਘਰ ਦੇ ਵਿੱਚ ਤੈਨੂੰ ਸੌਣਾ ਪੈਣਾ, ਤੇਰੇ ਸਰੀਰ ਨੂੰ ਰਹਿਣਾ ਪੈਣਾ। ਉੱਥੇ ਤੇਰੇ ਸਰੀਰ ਨੇ 2-4 ਦਿਨ ਵਿੱਚ ਹੀ ਖਾਕ ਬਣ ਜਾਣਾ, ਮਿੱਟੀ ਬਣ ਜਾਣਾ। ਖਾਕ ਮਿੱਟੀ ਨੂੰ ਕਹਿੰਦੇ ਆ। ਇਹ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ, ਅਸਲੀ ਘਰ ਤਾਂ ਤੇਰਾ ਭਗਤ ਜੀ ਕਹਿੰਦੇ ਉਹ ਕਬਰ ਹੈ ਸਰੀਰ ਦਾ। ਇਹ ਸੰਸਾਰ ਘਰ ਨੂੰ ਤੂੰ ਆਪਣਾ ਘਰ ਸਮਝੀ ਬੈਠਾ ਹੈ, ਤੇਰਾ ਘਰ ਨਹੀਂ, ਇਹ ਤਾਂ ਮੁਸਾਫਰਖਾਨਾ ਹੈ। ਜਿੰਨਾ ਚਿਰ ਤੇਰੀ ਆਤਮਾ ਸਰੀਰ ਵਿੱਚ, ਜਿੰਨਾ ਚਿਰ ਸਰੀਰ ਆਤਮਾ ਦਾ ਘਰ ਹੈ, ਓਨਾ ਚਿਰ ਇਹ ਸੰਸਾਰ ਤੇਰਾ ਘਰ ਹੈ। ਜਿੰਨਾ ਚਿਰ ਇਹ ਸਰੀਰ ਰਹਿੰਦਾ ਹੈ, ਜਿਹਦੇ ਵਿੱਚ ਆਤਮਾ ਰਹਿੰਦੀ ਹੈ, ਜਦੋਂ ਆਤਮਾ ਨਿਕਲ ਗਈ ਤੇ ਸਰੀਰ ਵੀ ਨਹੀਂ ਸੰਸਾਰ ਵਿੱਚ ਰਹਿਣਾ, ਇਹਨੂੰ ਵੀ ਮੜ੍ਹੀ ਦੇ ਵਿੱਚ ਜਾ ਕੇ, ਇਹਨੂੰ ਵੀ ਮਸਾਨ ਦੇ ਵਿੱਚ ਜਾ ਕੇ ਰਹਿਣਾ ਪੈਣਾ, ਉੱਥੇ ਇਹਦੀ ਸਵਾਹ ਬਣ ਜਾਣੀ। ਆਪਾਂ ਸਾੜਦੇ ਹਾਂ, ਸਵਾਹ ਬਣਾ ਦਿੰਦੇ ਹਾਂ, ਤੇ ਮੁਸਲਮਾਨ ਵੀਰ ਕਬਰ ਵਿੱਚ ਦੱਬ ਕੇ ਮਿੱਟੀ ਬਣਾ ਦਿੰਦੇ ਹਨ। ਗੱਲ ਤਾਂ ਇੱਕੋ ਹੀ ਹੈ, ਸਰੀਰ ਨੇ ਤਾਂ ਮਿੱਟੀ ਹੀ ਬਣਨਾ, ਭਾਵੇਂ ਸਵਾਹ ਬਣੇ ਭਾਵੇਂ ਮਿੱਟੀ ਬਣੇ। ਤੇ ਫਰੀਦ ਸਾਹਿਬ ਜੀ ਆਪਣੇ ਉਹਦੇ ਧਰਮ ਦੇ ਮੁਤਾਬਕ ਉਦਾਹਰਨ ਦਿੰਦੇ ਹਨ, ਕਹਿੰਦੇ ਗੋਰ ਦੇ ਵਿੱਚ ਘਰ ਤੇਰਾ ਹੋਣਾ ਫਿਰ ਨਹੀਂ ਤੇ ਜਿੰਨਾ ਚਿਰ ਸਾਹ ਹਨ ਤੇਰੇ ਕੋਲ, ਜ਼ਿੰਦਗੀ ਹੈ ਤੇਰੇ ਕੋਲ। ਤੇ ਕੂਕਦੇ ਹਨ ਫਰੀਦ ਜੀ, ਕੂਕ ਕੇ ਕਹਿੰਦੇ ਹਨ, ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਕਹਿੰਦੇ ਅੱਲਾ ਨਾਲ ਲੱਗ ਜਾ, ਤੂੰ ਜੁੜ ਜਾ, ਉਹ ਅੱਲਾ ਦੇ ਦਰਸ਼ਨ ਪਾ ਲੈ, ਅੱਲਾ ਦੇ ਨਾਲ ਪ੍ਰੇਮ ਪਾ ਲੈ, ਨਹੀਂ ਤਾਂ ਤਨ ਨੇ ਤਾਂ ਸਵਾਹ ਮਿੱਟੀ ਬਣਨਾ ਹੀ ਇੱਕ ਦਿਨ, ਉਹਨੂੰ ਤਾਂ ਆਪਣੇ ਘਰ ਜਾ ਕੇ ਰਹਿਣਾ ਪੈਣਾ, ਆਪਣੀ ਕਬਰ ਦੇ ਵਿੱਚ ਰਹਿਣਾ। ਕਹਿੰਦੇ ਉੱਥੇ ਜਾਣ ਤੋਂ ਤੈਨੂੰ ਕੋਈ ਰੋਕ ਨਹੀਂ ਸਕਦਾ, ਇੱਕ ਦਿਨ ਜਿੰਦ ਨੇ ਤੇਰੀ ਨੇ ਚਲੀ ਜਾਣਾ, ਸਰੀਰ ਨੇ ਤੇਰੇ ਨੇ ਉੱਥੇ ਵਸਣਾ ਜਾ ਕੇ। ਕਹਿੰਦੇ ਉੱਥੇ ਤਾਂ ਫਿਰ ਥੋੜ੍ਹਾ ਸਮਾਂ ਹੀ ਲੱਗਣਾ ਇਹਨੂੰ ਮਿੱਟੀ ਬਣਨ ਤੇ। ਆਜ ਮਿਲਾਵਾ ਸ਼ੇਖ ਫਰੀਦ ਟਮਕ ਕੁੰਜੜੀਆਂ ਮਨੋ ਮਚਿੰਦੜੀਆਂ। ਕਹਿੰਦੇ ਇੰਦਰੀਆਂ ਨੂੰ ਰੋਕ ਲੈ, ਕਹਿੰਦੇ ਇੰਦਰੀਆਂ ਨੂੰ ਕੰਟਰੋਲ ਕਰ ਲੈ। ਭਗਤ ਜੀ ਕਹਿੰਦੇ, ਫਰੀਦ ਜੀ ਕਹਿੰਦੇ ਆਜ ਮਿਲਾਵਾ, ਕਹਿੰਦੇ ਸਮਾਂ ਤੈਨੂੰ ਜਿਹੜਾ ਮਿਲਦਾ ਮਿਲਿਆ ਹੈ ਨਾ, ਇਹ ਦੁਬਾਰਾ ਥੋੜਾ ਮਿਲਣਾ। ਮਾਨਸ ਦੇਹ ਮਨੁੱਖਾ ਜਨਮ ਇੱਕ ਵਾਰੀ ਤੈਨੂੰ ਮਿਲ ਪਿਆ ਹੈ। ਉਹਨੇ ਤਰਸ ਕੀਤਾ ਮਾਲਕ ਨੇ, ਪ੍ਰਭੂ ਨੇ, ਗੋਬਿੰਦ ਨੇ ਤੈਨੂੰ ਮਾਨਸ ਦੇਹ ਦੇਤੀ, ਮਨੁੱਖਾ ਜਨਮ ਤੈਨੂੰ ਪ੍ਰਾਪਤ ਹੋ ਗਿਆ। ਜੂਨਾਂ ਦੀ ਸਰਦਾਰੀ ਹੈ ਮਨੁੱਖਾ ਜਨਮ। ਫਰੀਦ ਜੀ ਕਹਿੰਦੇ ਫਿਰ ਸਮਾਂ ਜਦੋਂ ਲੰਘਾਤਾ ਫਿਰ ਤਾਂ ਕੁਝ ਨਹੀਂ ਮਿਲਣਾ। ਆਜ ਮਿਲਾਵਾ ਸੇਖ ਫਰੀਦ, ਕਹਿੰਦੇ ਅੱਜ ਮਿਲਣ ਦਾ ਸਮਾਂ ਹੈ ਤੇਰੇ ਕੋਲ, ਟਾਈਮ ਹੈ। ਟਾਈਮ ਭਗਤ ਜੀ ਕਹਿੰਦੇ ਟਾਮਕ ਕੁੰਜੜੀਆਂ ਇੰਦਰੀਆਂ ਨੂੰ ਕਹਿੰਦੇ ਹਨ, ਮਨ ਮਚਿੰਦੜੀਆਂ। ਕਹਿੰਦੇ ਮਨ ਨੂੰ ਵਸ ਵਿੱਚ ਕਰ ਲੈਂਦੇ ਨੇ, ਇੰਦਰੀਆਂ ਨੂੰ ਰੋਕਣਾ ਕਰ, ਕੰਟਰੋਲ ਕਰ ਇੰਦਰੀਆਂ ਤੇ, ਤੇ ਮਨ ਨੂੰ ਮਚਾ ਰਹੀਆਂ ਹਨ, ਮਨ ਨੂੰ ਦੁਬਿਧਾ ਵਿੱਚ ਪਾ ਰਹੀਆਂ ਹਨ। ਇੰਦਰੀਆਂ ਹਨ ਜਿਹੜੇ ਮਨ ਨੂੰ ਮਚਾਉਂਦੇ ਹਨ। ਮਨੋ ਮਚਿੰਦੜੀਆਂ, ਕਹਿੰਦੇ ਮਨ ਇਹਦੇ ਮਗਰ ਨੱਚਦਾ, ਟੱਪਦਾ, ਸੜਦਾ। ਕਹਿੰਦੇ ਇਹਨੂੰ ਸੜਨ ਤੋਂ ਰੋਕਣ ਵਾਸਤੇ ਇੰਦਰੀਆਂ ਨੂੰ ਤੈਨੂੰ ਕੰਟਰੋਲ ਕਰਨਾ ਪੈਣਾ ਹੈ। ਰਹਾਉ ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ। ਇਹ ਵਿਸ਼ਰਾਮ ਦੇ ਕੇ ਫਿਰ ਅਗਲੀ ਪੰਕਤੀ ਵਿੱਚ ਭਗਤ ਜੀ ਕਹਿ ਰਹੇ ਹਨ, ਕਹਿੰਦੇ ਜੇ ਜਾਣਾ ਹੈ ਨਾ, ਇਹ ਪਤਾ ਹੈ ਕਿ ਸੰਸਾਰ ਤੋਂ ਮਰ ਕੇ ਇੱਕ ਦਿਨ ਜਾਣਾ ਹੈ, ਇਹਨੂੰ ਛੱਡ ਜਾਣਾ, ਅਲਵਿਦਾ ਕਹਿ ਜਾਣਾ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਫਿਰ ਪਤਾ ਵੀ ਹੈ ਕਿ ਘੁੰਮ ਕੇ ਫਿਰ ਦੁਬਾਰਾ ਇੱਥੇ ਨਹੀਂ ਆਇਆ ਜਾਣਾ। ਜਿਵੇਂ ਹੁਣ ਘੁੰਮ ਕੇ ਆ ਜਾਂਦੇ ਨਾ ਘਰ ਸ਼ਾਮ ਨੂੰ, ਕਹਿੰਦੇ ਫਿਰ ਨਹੀਂ ਆਇਆ ਜਾਣਾ। ਜਦੋਂ ਇੱਕ ਵਾਰ ਜਿੰਦ ਨਿਕਲ ਗਈ, ਜਾਨ ਨਿਕਲ ਗਈ, ਮਰ ਗਏ ਸਰੀਰ ਕਰਕੇ, ਫਿਰ ਦੁਬਾਰਾ ਥੋੜਾ ਸਰੀਰ ਇਹ ਮਿਲ ਜਾਣਾ ਮਨੁੱਖਾ। ਪਹਿਲੋਂ ਹੀ ਬੜੀ ਮੁਸ਼ੱਕਤਾਂ ਘਾਲ ਕੇ ਇਹਦੀ ਪ੍ਰਾਪਤੀ ਹੋਈ ਹੈ। ਭਗਤ ਫਰੀਦ ਜੀ ਕਹਿੰਦੇ ਹਨ ਜੇ ਜਾਣਾ ਮਰ ਜਾਈਐ, ਜੇ ਸਮਝ ਹੈ ਸਾਨੂੰ ਕਿ ਇੱਕ ਦਿਨ ਮਰ ਹੀ ਜਾਣਾ ਹੈ, ਫਿਰ ਕਿਉਂ ਭਗਤ ਜੀ ਕਹਿੰਦੇ ਇੰਨੇ ਵੱਡੇ ਪਸਾਰੇ ਪਸਾਰਦਾ ਹੈ, ਕਿਉਂ ਬਹੁਤ ਵੱਡੇ ਖਿਲਾਰੇ ਪਾ ਰਿਹਾ ਸੰਸਾਰ ਦੇ ਵਿੱਚ, ਜਦੋਂ ਪਤਾ ਹੀ ਹੈ ਤੇ ਸਮਾਂ ਬਹੁਤ ਘੱਟ ਹੈ, ਜ਼ਿੰਦਗੀ ਬਹੁਤ ਘੱਟ ਹੈ, ਸਮਾਂ ਬਹੁਤ ਘੱਟ ਹੈ, ਫਿਰ ਐਵੇਂ ਵਿਅਰਥ ਕੰਮਾਂ ਨੂੰ ਛੱਡ ਕੇ ਉਹਦੀ ਬੰਦਗੀ ਕਰ ਲੈ, ਭਜਨ ਕਰ ਲੈ। ਇੱਕ ਦਿਨ ਤਾਂ ਮਰ ਹੀ ਜਾਣਾ ਸਰੀਰ ਨੇ, ਸਮਾਂ ਨੇੜੇ ਆਉਂਦਾ ਜਾ ਰਿਹਾ ਹੈ। ਐਵੇਂ ਅਸੀਂ ਬੜੇ ਖੁਸ਼ ਹੁੰਦੇ ਆ, ਫੁੱਲੇ ਸਮਾਂਦੇ ਨਹੀਂ ਜਿਸ ਦਿਨ ਸਾਡਾ ਦੇਖੋ ਜਨਮ ਦਿਨ ਅਸੀਂ ਮਨਾਈ ਜਾਂਦੇ ਆਪਣਾ ਹੀ, ਅੱਜ ਸਾਡਾ ਜਨਮ ਦਿਨ ਹੈ। ਸਾਨੂੰ ਭੁੱਲ ਜਾਂਦੀ ਹੈ ਕਿ ਸਾਡੀ ਮੌਤ ਨੇੜੇ ਆ ਰਹੀ ਹੈ। ਦਿਨਾਂ ਪ੍ਰਤੀ, ਘੜੀਆਂ ਪ੍ਰਤੀ, ਮਹੀਨਿਆਂ ਪ੍ਰਤੀ, ਸਾਲਾਂ ਪ੍ਰਤੀ ਸਾਡੀ ਮੌਤ ਨਜ਼ਦੀਕ ਆ ਰਹੀ ਹੈ। ਪਰ ਅਸੀਂ ਖੁਸ਼ ਹੁੰਦੇ ਹਾਂ ਕਿ ਅਸੀਂ ਵੱਡੇ ਹੋ ਰਹੇ ਹਾਂ, ਜਵਾਨ ਹੋ ਰਹੇ ਹਾਂ, ਸਾਡੀ ਉਮਰ ਵੱਧ ਰਹੀ ਹੈ।
ਸਾਨੂੰ ਉਸ ਦਿਨ ਸੁਚੇਤ ਹੋ ਜਾਣਾ ਚਾਹੀਦਾ ਕਿ ਸਾਡੇ ਇੰਨੇ ਸਾਲ ਪਹਿਲੇ ਐਵੇਂ ਗਰਕ ਹੋ ਗਏ, ਜ਼ਿੰਦਗੀ ਸਾਡੀ ਲੰਘ ਗਈ ਸੰਸਾਰੀ ਕੰਮਾਂ ਧੰਦਿਆਂ ਦੇ ਵਿੱਚ, ਪਰ ਹੁਣ ਜਿਹੜੇ ਕੁਝ ਸਾਲ ਬਾਕੀ ਹਨ, ਮਹਾਰਾਜ ਮਿਹਰ ਕਰਦੀ ਹੋਣੀ, ਤਰਸ ਕਰੀ, ਨਾਲ ਗਲ ਦੇ ਨਾਲ ਲਾ ਲੈ, ਸਾਨੂੰ ਨਾਮ ਦਾ ਪਿਆਰ ਬਖਸ਼ ਦੇ, ਨਾਮ ਦਾ ਧਨ ਦੇ ਦੇ। ਕਦੀ ਮੰਗ ਕੇ ਦੇਖੋ, ਪਰ ਮੰਗਣਾ ਨਹੀਂ ਅਸੀਂ। ਜ਼ਿੰਦਗੀ ਲੰਘ ਜਾਂਦੀ ਹੈ ਸਾਡੀ ਸਾਰੀ ਸੰਸਾਰੀ ਪਦਾਰਥ ਮੰਗਦੇ, ਧੀਆਂ ਪੁੱਤਰਾਂ ਦੇ ਸੁੱਖ ਮੰਗਦੇ ਹਾਂ। ਅਸੀਂ ਗੁਰੂ ਕੋਲ ਵੀ ਹੁੰਨੇ ਆ, ਚੱਲ ਕੇ ਪੈਂਡਾ ਤੈਅ ਕਰਕੇ ਇੱਥੇ ਆਣ ਕੇ ਫਿਰ ਮੰਗਦੇ ਵੀ ਨਹੀਂ ਕੁਝ। ਫਿਰ ਉਹ ਕੂੜ ਸਵਾਹ ਮੰਗਦੇ ਹਾਂ ਅਸੀਂ, ਸੰਸਾਰ ਦੀਆਂ ਪਦਾਰਥ ਚੀਜ਼ਾਂ ਮੰਗੀ ਜਾਂਦੇ ਹਾਂ। ਪਦਾਰਥ ਮੰਗ ਲਏ, ਸੰਸਾਰੀ ਸੁੱਖ ਮੰਗ ਲਏ, ਜਿਹੜੀਆਂ ਇੱਛਾਵਾਂ, ਜਿਹੜਾ ਸੁਪਨਾ, ਉਹੀ ਕੁਝ ਅਸੀਂ ਮੰਗਦੇ ਹਾਂ। ਜਿਹੜੀਆਂ ਚੀਜ਼ਾਂ ਨੇ ਬੁੱਝ ਜਾਣਾ ਇੱਕ ਦਿਨ, ਉਹੀ ਸਾਡੀਆਂ ਫਰਮਾਇਸ਼ਾਂ ਹੁੰਦੀਆਂ ਨੇ ਗੁਰੂ ਦੇ ਅੱਗੇ, ਉਹੀ ਸਾਡੀ ਲਿਸਟ ਹੁੰਦੀ ਹੈ। ਜਿਹੜਾ ਸੱਚਾ ਧਨ ਹੈ, ਨਾਮ ਦੀ ਪਦਾਰਥ, ਨਾਮ ਪਦਾਰਥ, ਉਹ ਅਸੀਂ ਮੰਗਦੇ ਹੀ ਨਹੀਂ। ਤੇ ਸਰੀਰ ਨੇ ਤਾਂ ਬਿਨਸ ਜਾਣਾ। ਭਗਤ ਜੀ ਕਹਿੰਦੇ, ਜੇ ਜਾਣਾ ਮਰ ਜਾਈਏ, ਜੇ ਜਾਣਦੀ ਹੈ ਇੱਕ ਦਿਨ ਮਰ ਜਾਣਾ ਹੈ, ਘੁੰਮ ਨਾ ਆਈਏ। ਕਹਿੰਦੇ ਫਿਰ ਇਹ ਵੀ ਪਤਾ ਕਿ ਦੁਬਾਰਾ ਨਹੀਂ ਅਸੀਂ ਆਉਣਾ। ਕਹਿੰਦੇ ਫਿਰ ਵੀ ਅਸੀਂ ਸੋਚਦੇ ਨਹੀਂ, ਸਮਝਦੇ ਨਹੀਂ। ਭਗਤ ਜੀ ਕਹਿੰਦੇ ਫਿਰ ਵੀ ਅਸੀਂ ਹੰਕਾਰ ਦੇ ਵਿੱਚ ਇਹੀ ਸਮਝਦੇ ਹਾਂ ਕਿ ਅਸੀਂ ਜਿੰਦੇ ਰਹਿਣਾ। ਫਿਰ ਵੀ ਇਹੀ ਸਮਝਦੇ ਹਾਂ ਬੜੇ ਦਿਨ ਪਏ ਹਨ, ਬੜਾ ਸਮਾਂ ਪਿਆ, ਬੜੀਆਂ ਘੜੀਆਂ ਪਈਆਂ ਸਾਡੇ ਕੋਲ, ਸਾਨੂੰ ਕਿਤੇ ਮੌਤ ਆ ਸਕਦੀ ਹੈ, ਸਾਨੂੰ ਇਹੀ ਹੁੰਦਾ ਨਾ। ਪਰ ਜਦੋਂ ਕਿਸੇ ਦੀ ਮੌਤ ਅਸੀਂ ਤੱਕਦੇ ਹਾਂ ਨਾ, ਦੇਖਦੇ ਹਾਂ, ਫਿਰ ਇੱਕੋ ਦਮ ਸਾਡੇ ਮਨ ਨੂੰ ਹੌਲ ਪੈਂਦਾ ਹੈ, ਅੰਦਰ ਕੰਬ ਜਾਂਦਾ ਸਾਡਾ ਦੇਖ ਕੇ। ਮੌਤ ਉਸ ਵੇਲੇ ਸਾਨੂੰ ਸਾਹਮਣੇ ਦਿਖ ਜਾਂਦੀ ਹੈ, ਚੇਤੇ ਆ ਜਾਂਦੀ, ਯਾਰ ਇਹ ਬੰਦਾ ਵੀ ਆਂਹਦਾ ਸੀ ਨਹੀਂ ਮਰਨਾ ਮੈਂ, ਇਹ ਮਨੁੱਖ ਵੀ ਚਾਹੁੰਦਾ ਸੀ ਮੈਂ ਨਹੀਂ ਮਰਨਾ, ਅੱਜ ਇਹ ਵੀ ਮਰਿਆ ਪਿਆ, ਸਾਡੇ ਤੇ ਵੀ ਵਾਰੀ ਨਾ ਆ ਜਾਵੇ। ਚੇਤੇ ਆ ਜਾਂਦੀ ਨਾ ਉਹ ਸਮਾਂ, ਉਹ ਘੜੀ, ਉਹ ਜਗ੍ਹਾ ਹੁੰਦੀ ਹੈ ਸਿਵਿਆਂ ਦੇ ਵਿੱਚ ਜਿੱਥੇ ਸਾਨੂੰ ਮੌਤ ਚੇਤੇ ਆਉਂਦੀ ਹੈ। ਪਰ ਬਾਹਰ ਆਉਣ ਸਾਰ ਅਸੀਂ ਫਿਰ ਵਿਸਰ ਜਾਂਦੇ ਹਾਂ, ਭੁੱਲ ਜਾਂਦੇ ਹਾਂ। ਫਿਰ ਅਸੀਂ ਭੱਜੇ ਫਿਰਦੇ ਹਾਂ, ਦੌੜੇ ਫਿਰਦੇ ਹਾਂ ਮੌਤ ਨੂੰ ਭੁਲਾ ਕੇ। ਉਸ ਸਮੇਂ, ਦੁੱਖ ਸਮੇਂ ਸਾਨੂੰ ਚੇਤੇ ਆਉਂਦੀ ਹੈ, ਪਰ ਇਹ ਬੰਦਾ ਵੀ ਕਹਿੰਦਾ ਸੀ ਬਹੁਤ ਜੀਣਾ, ਪਰ ਅੱਜ ਇਹ ਮਰ ਗਿਆ ਵਿਚਾਰਾ। ਇਹਨੂੰ ਵੀ ਬੜਾ ਲਾਲਸਾ ਸੀ ਕੰਮਾਂ ਦੀ, ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਪਰ ਇਹ ਨਹੀਂ ਜਿੰਦਾ ਰਿਹਾ, ਅਸੀਂ ਕਿੱਥੇ ਰਹਿਣਾ। ਪਰ ਫਿਰ ਅਸੀਂ ਵਿਸਾਰ ਦਿੰਦੇ ਹਾਂ, ਫਿਰ ਉਹ ਮੌਤ ਭੁੱਲ ਜਾਂਦੀ ਹੈ। ਜਿੰਨਾ ਚਿਰ ਭੁੱਲੀ ਹੈ ਉਹ ਮਾਲਕ ਚੇਤੇ ਨਹੀਂ। ਉੱਥੇ ਮਾਲਕ ਵੀ ਚੇਤੇ ਹੁੰਦਾ ਨਾ ਸਾਨੂੰ, ਜਦੋਂ ਮੌਤ ਚੇਤੇ ਹੁੰਦੀ ਹੈ ਸਿਵਿਆਂ ਦੇ ਵਿੱਚ, ਤੇ ਉੱਥੇ ਮਾਲਕ ਵੀ ਚੇਤੇ ਹੁੰਦਾ। ਅਸੀਂ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਹਾਂ, ਰਾਮ ਰਾਮ ਵੀ ਕਰਦੇ ਹਾਂ, ਮਹਾਰਾਜ ਬਚਾ ਲਈਂ, ਸਾਡੇ ਤੇ ਵੀ ਟਾਈਮ ਆਉਣ ਵਾਲਾ ਹੈ। ਪਰ ਦੇਖੋ ਕੈਸਾ ਮਾਇਆ ਦਾ ਛਲ ਹੈ, ਸੰਸਾਰ ਦਾ ਮੋਹ ਹੈ। ਮੋਹ ਦੇਖੋ ਬਾਹਰ ਆਉਣ ਸਾਰ ਫਿਰ ਜਾਗ ਪੈਂਦਾ ਉਸੇ ਵੇਲੇ, ਉਸੇ ਵੇਲੇ ਮੋਹ ਜਾਗ ਪੈਂਦਾ। ਫਿਰ ਅਸੀਂ ਵਾਹਿਗੁਰੂ ਵੀ ਨੂੰ ਭੁੱਲ ਜਾਂਦੇ ਹਾਂ, ਮੌਤ ਨੂੰ ਵੀ ਭੁੱਲ ਜਾਂਦੇ ਹਾਂ। ਜਦੋਂ ਮੌਤ ਚੇਤੇ ਆਏਗੀ, ਨਾਲ ਹੀ ਪ੍ਰਮਾਤਮਾ ਚੇਤੇ ਆਏਗਾ।
ਤੇ ਕਈ ਵਾਰੀ ਸਾਨੂੰ ਸ਼ਿਕਵਾ ਹੁੰਦਾ ਨਹੀਂ ਕਿ ਮਹਾਰਾਜ ਨੇ ਸਾਨੂੰ ਦੁੱਖ ਦੇ ਤੇ ਅਸੀਂ ਸੁਖੀ ਕਿਉਂ ਨਹੀਂ ਹੋਏ, ਮਹਾਰਾਜ ਨੇ ਬੜਾ ਗਲਤ ਕੀਤਾ ਸਾਡੇ ਨਾਲ। ਪਿਆਰਿਓ, ਦੁੱਖ ਤਾਂ ਹੀ ਮਹਾਰਾਜ ਨੇ ਬਣਾਇਆ, ਸੁੱਖਾਂ ਵੇਲੇ ਤਾਂ ਅਸੀਂ ਚੇਤੇ ਨਹੀਂ ਕਰਦੇ ਉਹਨੂੰ। ਸਾਨੂੰ ਸੁੱਖਾਂ ਦਾ ਹੰਕਾਰ ਹੀ ਇੰਨਾ ਹੋ ਜਾਂਦਾ ਹੈ, ਅਸੀਂ ਉਹਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਪਰ ਜਿਸ ਦਿਨ ਦੁੱਖ ਹੁੰਦਾ ਹੈ, ਫਿਰ ਮੌਤ ਸਾਹਮਣੇ ਜਦੋਂ ਦਿਖਦੀ ਹੈ, ਫਿਰ ਅਸੀਂ ਉਹਨੂੰ ਚੇਤੇ ਕਰਦੇ ਹਾਂ, ਫਿਰ ਸਾਨੂੰ ਚੇਤੇ ਆ ਜਾਂਦਾ ਮਾਲਕ ਹਰੀ। ਇਸ ਕਰਕੇ ਦੁੱਖ ਬਣਿਆ, ਜੇ ਸੁੱਖ ਵੇਲੇ ਨਹੀਂ ਤਾਂ ਦੁੱਖ ਵੇਲੇ ਉਹਨੂੰ ਯਾਦ ਕਰਦੇ ਹਾਂ। ਤਾਂ ਹੀ ਤਾਂ ਗੁਰਮੁਖ ਪਿਆਰੇ ਦੁੱਖ ਮੰਗਦੇ ਹਨ। ਉਹ ਕਹਿੰਦੇ ਸਾਨੂੰ ਦੁੱਖ ਹੀ ਦੇ, ਸਾਡੀ ਝੋਲੀ ਵਿੱਚ ਦੁੱਖ ਹੀ ਪਾ, ਅਸੀਂ ਤੁਹਾਨੂੰ ਵਿਸਾਰੀਏ ਨਾ, ਤੁਹਾਨੂੰ ਭੁੱਲੀਏ ਨਾ। ਉਹ ਸੁੱਖ ਨਹੀਂ, ਉਹ ਸੰਸਾਰ ਤੇ ਰਹਿੰਦੇ ਹੋਏ ਵੀ ਦੁੱਖਾਂ ਨੂੰ ਚਾਹੁੰਦੇ ਹਨ ਕਿ ਜੇ ਦੁੱਖ ਆਇਆ ਤਾਂ ਉਹਨੂੰ ਚੇਤੇ ਰੱਖਾਂਗੇ, ਸੁੱਖ ਵੇਲੇ ਤਾਂ ਉਹਨੂੰ ਭੁੱਲ ਜਾਣਾ। ਤੇ ਫਰੀਦ ਸਾਹਿਬ ਜੀ ਸਾਨੂੰ ਚੇਤੇ ਕਰਾਉਂਦੇ ਹਨ, ਦ੍ਰਿੜ ਕਰਦੇ ਨੇ, ਆਜ ਮਿਲਾਵਾ ਸੇਖ ਫਰੀਦ, ਟਾਕਮ ਕੁੰਜੜੀਆਂ ਮਨੋ ਮਚਿੰਦੜੀਆਂ। ਕਹਿੰਦੇ ਕੁੰਜੜੀਆਂ ਤੋਂ ਭਾਵ ਇੰਦਰੀਆਂ ਨੂੰ, ਇੰਦਰੀਆਂ ਨੂੰ ਰੋਕ, ਇਹਦੇ ਤੇ ਕੰਟਰੋਲ ਕਰ, ਕੋਸ਼ਿਸ਼ ਕਰ ਇਹਨਾਂ ਨੂੰ ਰੋਕਣ ਦੀ, ਤਾਂ ਤੇਰਾ ਮਨ ਰੁਕੇਗਾ, ਨਹੀਂ ਤੂੰ ਮੱਚਦਾ ਰਹੇਗਾ। ਮਨ ਨੇ ਮੱਚਦਾ ਰਹਿਣਾ ਨਹੀਂ। ਤੇ ਭਗਤ ਜੀ ਕਹਿੰਦੇ ਬਚਨ ਕਰ ਜਾਣ, ਜੇ ਜਾਣਾ ਮਰ ਜਾਈਏ ਤਾਂ ਘੁੰਮ ਨਾ ਆਈਏ। ਕਹਿੰਦੇ ਜੇ ਪਤਾ ਹੀ ਮਰ ਕੇ ਦੁਬਾਰਾ ਨਹੀਂ ਆਉਣਾ, ਫਿਰ ਝੂਠ ਦਾ ਸਾਥ ਕਿਉਂ ਦਈਏ, ਫਿਰ ਸੱਚ ਕਿਉਂ ਨਹੀਂ ਕਮਾਉਂਦੇ। ਭਗਤ ਜੀ ਕਹਿੰਦੇ ਝੂਠੀ ਦੁਨੀਆ ਲੱਗ ਨਾ ਆਪ ਵੰਜਾਈਐ। ਭਗਤ ਜੀ ਕਹਿੰਦੇ ਫਿਰ ਝੂਠੀ ਦੁਨੀਆ ਮਗਰ ਕਾਹਤੋਂ ਲੱਗਣਾ ਹੈ। ਜਿਵੇਂ ਮਹਾਰਾਜ ਜੀ ਕਹਿੰਦੇ ਨਾ, ਨੌਵੇਂ ਪਾਤਸ਼ਾਹ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਭਗਤ ਜੀ ਵੀ ਕਹਿੰਦੇ ਝੂਠੀ ਦੁਨੀਆ ਲੱਗ ਨਾ ਆਪ ਗਵਾਈਏ, ਆਪਣਾ ਆਪ ਕਿਉਂ ਗਵਾਨੇ ਆ। ਭਗਤ ਜੀ ਕਹਿੰਦੇ ਆਪਣਾ ਸਮਾਂ ਕਿਉਂ ਵਿਅਰਥ ਗਵਾਨੇ ਆ, ਇਹ ਹੀਰਿਆਂ ਵਰਗੇ ਸਾਹ ਜਿਹੜੇ ਮਿਲਿਆ ਨੂੰ ਜ਼ਿੰਦਗੀ ਮਿਲਿਆ, ਉਹਨਾਂ ਨੂੰ ਕਿਉਂ ਵਿਅਰਥ ਤੋਲਦੇ ਆ ਕੌਡੀਆਂ ਦੇ ਭਾਅ। ਕਹਿੰਦੇ ਦੁਨੀਆ ਤੇ ਝੂਠ ਹੀ ਹੈ, ਛਲ ਹੈ, ਕਪਟ ਹੈ ਮਾਇਆ ਦਾ। ਝੂਠੀ ਦੁਨੀਆ ਲੱਗ, ਕਹਿੰਦੇ ਇਹਦੇ ਪਿੱਛੇ ਲੱਗ ਕੇ ਆਪਣਾ ਆਪ ਕਿਉਂ ਵਿਅਰਥ ਗਵਾ ਰਹੇ ਆ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਤੀਜਾ ਪਦ ਆਰੰਭ ਹੁੰਦਾ। ਭਗਤ ਜੀ ਕਹਿੰਦੇ ਕਦੀ ਝੂਠ ਨਾ ਬੋਲੀਏ। ਕਹਿੰਦੇ ਜੇ ਸੱਚ ਬੋਲਾਂਗੇ ਤਾਂ ਹੀ ਅਸੀਂ ਧਰਮੀ ਬਣਾਂਗੇ। ਬੋਲੀਏ ਸੱਚ ਧਰਮ, ਫਿਰ ਅਸੀਂ ਧਰਮੀ ਆ। ਭਗਤ ਜੀ ਕਹਿੰਦੇ ਕਦੀ ਪਰਹੇਜ਼ ਕਰੀਏ, ਪਰਹੇਜ਼ ਕਰੀਏ ਕਿ ਝੂਠ ਤੋਂ ਸਾਡਾ ਛੁਟਕਾਰਾ ਹੋਵੇ। ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਕਿ ਝੂਠ ਨਾ ਬੋਲਿਆ ਜਾਵੇ, ਪਰ ਝੂਠ ਬਿਨਾਂ ਅਸੀਂ ਰਹਿ ਨਹੀਂ ਸਕਦੇ, ਸਾਡੀ ਜ਼ਿੰਦਗੀ ਝੂਠ ਤੇ ਟਿਕੀ ਹੋਈ ਹੈ। ਸੱਚ ਜਿਹੜਾ ਉਹ ਕੌੜਾ ਹੈ ਬਹੁਤ ਜ਼ਿਆਦਾ। ਸੱਚ ਤੇ ਤੁਰ ਕੇ ਧਰਮੀ ਬਣਨਾ, ਉਹ ਸੱਚ ਸਾਡੀ ਜ਼ਿੰਦਗੀ ਵਿੱਚ ਹੈ ਹੀ ਨਹੀਂ, ਝੂਠ ਤੇ ਹੀ ਸਾਡੀ ਜ਼ਿੰਦਗੀ ਤੁਰੀ ਫਿਰਦੀ ਆ, ਤਾਂ ਹੀ ਡਾਮਾਡੋਲ ਹੁੰਦੇ ਆ ਅਸੀਂ ਜ਼ਿੰਦਗੀ ਦੇ ਵਿੱਚ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਫਰੀਦਾ ਜੋਲੀਐ। ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ, ਫਰੀਦ ਜੀ ਕਹਿੰਦੇ ਜੋ ਸਾਡਾ ਗੁਰੂ ਸਾਨੂੰ ਮਾਰਗ ਦੱਸਦਾ, ਵਾਟ ਦੱਸਦਾ, ਰਸਤਾ ਦੱਸਦਾ ਹੈ, ਤੇ ਮੁਰੀਦ ਬਣ ਕੇ, ਚੇਲੇ ਬਣ ਕੇ, ਸੇਵਕ ਬਣ ਕੇ ਉਹਨੂੰ ਮੰਨੀਏ।
ਭਗਤ ਜੀ ਕਹਿ ਰਹੇ ਨੇ, ਕਹਿੰਦੇ ਜੋ ਗੁਰ ਦੱਸੇ ਬਾਟ ਮਰੀਦਾਂ ਜੋਲੀਐ, ਉਹਦਾ ਮਰੀਦ ਬਣ ਕੇ, ਸੇਵਕ ਬਣ ਕੇ, ਕੂਕਰ ਬਣ ਕੇ, ਸੇਵਕ ਬਣ ਕੇ, ਉਹਦੇ ਸੱਤ ਬਚਨ ਕਹਿ ਕੇ ਉਹਦੇ ਦੱਸੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਸਾਡੀ ਜ਼ਿੰਦਗੀ ਸਫਲ ਬਣ ਸਕਦੀ ਹੈ। ਅਗਲੇ ਪਦ ਵਿੱਚ ਬਚਨ ਕਰਦੇ ਨੇ, ਸ਼ੈਲ ਲੰਘੰਦੇ ਪਾਰ ਗੋਰੀ ਮਨ ਧਾਰਿਆ ਧੀਰਿਆ। ਭਗਤ ਜੀ ਕਹਿੰਦੇ ਸ਼ੈਲ ਤੋਂ ਭਾਵ ਹੁੰਦਾ ਕਿ ਸੁੰਦਰ ਮਨੁੱਖ। ਕਹਿੰਦੇ ਸ਼ੈਲ ਛਬੀਲਾ ਮਨੁੱਖ ਜੇ ਨਦੀ ਪਾਰ ਕਰ ਜਾਵੇ, ਇਹ ਸਮੁੰਦਰ ਨੂੰ ਜਦੋਂ ਕੋਈ ਸ਼ੈਲ ਛਬੀਲਾ ਜਵਾਨ ਪਾਰ ਕਰਦਾ ਹੈ ਨਾ ਮਨੁੱਖ, ਤੇ ਸਾਹਮਣੇ ਦੂਜੇ ਪਾਸੇ ਔਰਤ ਖੜੀ ਜਿਹੜੀ ਡਾਮਾਡੋਲ ਹੁੰਦੀ ਹੈ, ਉਹ ਵੀ ਉਹਨੂੰ ਵੀ ਹੌਸਲਾ ਹੋ ਜਾਂਦਾ ਕਿ ਮੈਂ ਵੀ ਤਰ ਜਾਵਾਂਗੀ। ਇਹ ਉਦਾਹਰਣ ਲੈਂਦੇ ਨੇ ਭਗਤ ਜੀ, ਸ਼ੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਕਹਿੰਦੇ ਇਸ ਤਰ੍ਹਾਂ ਗੋਰੀ ਔਰਤ ਨੂੰ ਕਿਹਾ ਇੱਥੇ, ਕਹਿੰਦੇ ਉਹਦੇ ਮਨ 'ਚ ਵੀ ਧੀਰਜ ਆ ਜਾਂਦੀ ਕਿ ਮੈਂ ਵੀ ਤਰ ਜਾਵਾਂਗੀ, ਮੈਂ ਵੀ ਲੰਘ ਜਾਵਾਂਗੀ। ਇਸੇ ਤਰ੍ਹਾਂ ਦੇਖੋ ਜਦੋਂ ਕੋਈ ਮਨੁੱਖ ਤਰ ਕੇ ਲੰਘਦਾ ਹੈ ਨਾ, ਤੇ ਡਾਮਾਡੋਲ ਮਨੁੱਖ ਵੀ ਹੌਸਲਾ ਕਰਦਾ ਕਿ ਮੈਂ ਵੀ ਲੰਘ ਜਾਵਾਂਗਾ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਗੁਰਮੁਖ ਜਨ ਸੰਤ, ਸ਼ੈਲ ਛਬੀਲੇ ਸੰਤ, ਜਿਹੜੇ ਕਿ ਸੰਸਾਰ ਨੂੰ, ਇਸ ਸਾਗਰ ਨੂੰ, ਇਸ ਸਮੁੰਦਰ ਨੂੰ ਪਾਰ ਕਰਦੇ ਹਨ, ਜਦੋਂ ਉਹਨਾਂ ਦੇ ਗੁਣ ਨੂੰ ਦੇਖ ਕੇ ਆਮ ਮਨੁੱਖ ਡਾਮਾਡੋਲ ਮਨ ਵੀ ਧੀਰਜ ਵਿੱਚ ਆਉਂਦਾ ਕਿ ਮੈਂ ਵੀ ਤਰ ਜਾਵਾਂਗਾ। ਜੇ ਮੈਂ ਬੰਦਗੀ ਕਰਾਂ, ਮੈਂ ਭਜਨ ਕਰਾਂ, ਭਲੇ ਪੁਰਸ਼ਾਂ ਵਾਂਗੂ ਜਦੋਂ ਉਹਨਾਂ ਦੀ ਰੀਸ ਕਰਕੇ ਵੀ ਕੋਈ ਭਜਨ ਕਰਦਾ, ਉਹਨੂੰ ਵੀ ਆਸ ਹੋ ਜਾਂਦੀ ਕਿ ਮੈਂ ਤਰ ਜਾਵਾਂਗਾ। ਜਿਵੇਂ ਇੱਕ ਸੰਸਾਰ ਸਮੁੰਦਰ ਤੋਂ ਤਰਨ ਦੀ ਆਸ ਹੋ ਜਾਂਦੀ ਹੈ। ਕੰਚਨ ਬੰਨੇ ਪਾਸੇ ਕਲਵਤ ਚੀਰਿਆ। ਕਰਵਤ ਆਰੇ ਨੂੰ ਕਹਿੰਦੇ ਹਨ। ਕਰਵਤ ਆਰਾ ਹੁੰਦਾ, ਆਰਾ ਜਿਹਦੇ ਨਾਲ ਚੀਰਿਆ ਜਾਂਦਾ ਮਨੁੱਖ, ਜਿਹਦੇ ਨਾਲ ਲੱਕੜਾਂ ਵੀ ਚੀਰੀਆਂ ਜਾਂਦੀਆਂ। ਕੰਚਨ ਬੰਨੇ ਪਾਸੇ, ਕਹਿੰਦੇ ਕੰਚਨ ਦੀ ਆਸ ਕਰਦਾ ਮਨੁੱਖ, ਸੋਨਾ, ਸੋਨੇ ਦੀ ਆਸ, ਪਦਾਰਥਾਂ ਦੀ, ਮਾਇਆ ਦੀ ਆਸ ਰੱਖਦਾ। ਕਹਿੰਦੇ ਮਨੁੱਖ, ਭਗਤ ਜੀ ਕਹਿੰਦੇ ਤੂੰ ਚੀਰਿਆ ਜਾਵੇਂਗਾ। ਕੰਚਨ ਬੰਨੇ ਪਾਸ, ਜਿਹੜੇ ਮਨੁੱਖ ਭਗਤ ਜੀ ਕਹਿੰਦੇ ਤ੍ਰਿਸ਼ਨਾ ਕਰਕੇ ਮਾਇਆ ਦੀ ਆਸ ਕਰਦੇ ਹਨ ਜ਼ਿੰਦਗੀ ਵਿੱਚ, ਕੰਚਨ ਸੋਨੇ ਨੂੰ ਇਕੱਤਰ ਕਰਦੇ ਹਨ, ਮਾਇਆ ਧਨ ਇਕੱਠਾ ਕਰਦੇ ਹਨ, ਤੇ ਭਗਤ ਜੀ ਕਹਿੰਦੇ ਉਹਨੂੰ ਭੁਗਤਣਾ ਪੈਂਦਾ। ਕਰਵਤ ਦੇ ਨਾਲ ਉਹ ਮਨੁੱਖ ਦੀ ਆਤਮਾ ਨੂੰ ਚੀਰਿਆ ਜਾਂਦਾ ਹੈ। ਕਹਿੰਦੇ ਉਹਨੂੰ ਸਜ਼ਾ ਮਿਲਦੀ ਹੈ, ਫਿਰ ਉਹ ਸਜ਼ਾ ਭੁਗਤਣੀ ਪੈਂਦੀ ਹੈ। ਇਸ ਵਾਸਤੇ ਸੰਸਾਰੀ ਧਨ ਦੀ ਲਾਲਸਾ ਤਿਆਗ ਕੇ ਸੱਚੇ ਮਨ ਦੇ ਸੱਚੇ ਨਾਮ ਧਨ ਦੀ ਲਾਲਸਾ ਪੈਦਾ ਕਰੀਏ, ਜਿਹਦੇ ਨਾਲ ਉਹ ਲਾਲਸਾ ਜੇ ਪੈਦਾ ਹੋਏਗੀ, ਮਨ ਦੇ ਵਿੱਚ ਭੁੱਖ ਪੈਦਾ ਹੋਏਗੀ, ਉਹ ਤਾਰ ਦੇਵੇਗੀ। ਜੇ ਭੁੱਖ ਪੈਦਾ ਹੁੰਦੀ ਰਹੀ ਸੋਨੇ ਦੀ, ਪਦਾਰਥਾਂ ਦੀ, ਕੰਚਨ ਸੋਨੇ ਦਾ ਨਾਂ ਹੈ ਨਾ, ਕਹਿੰਦੇ ਜੇ ਉਹਦੇ ਵੱਲ ਹੀ ਧਿਆਨ ਰਿਹਾ, ਫਿਰ ਕਹਿੰਦੇ ਸੰਸਾਰ ਵਿੱਚ ਵੀ ਦੁੱਖਾਂ ਨਾਲ ਚੀਰਿਆ ਜਾਵੇਗਾ ਤੇ ਅਗਲੀ ਦਰਗਾਹ ਵਿੱਚ ਵੀ ਤੈਨੂੰ ਇਸੇ ਆਰੇ ਨਾਲ ਚੀਰਿਆ ਜਾਣਾ। ਸੇਖ ਹਾਥੀ ਜੱਗ ਨਾ ਕੋਈ ਥਿਰ ਰਿਆ। ਅਖੀਰਲੀਆਂ ਤੁਕਾਂ ਵਿੱਚ ਫਿਰ ਬਚਨ ਕਰਦੇ ਹਨ। ਚੌਥਾ ਪਦ, ਸ਼ੇਖ ਫਰੀਦ ਜੀ ਦਾ ਨਾਮ ਹੈ। ਸੇਖ ਹਾਥੀ ਜੱਗ ਨਾ ਕੋਈ ਥਿਰ ਰਿਆ। ਕਹਿੰਦੇ ਸੰਸਾਰ ਵਿੱਚ, ਜੱਗ ਵਿੱਚ, ਸ੍ਰਿਸ਼ਟੀ ਵਿੱਚ ਸਦਾ ਕੋਈ ਸਥਿਰ ਨਹੀਂ ਰਿਹਾ। ਕਹਿੰਦੇ ਇੱਥੋਂ ਤਾਂ ਇੱਕ ਦਿਨ ਜਾਣਾ ਪੈਣਾ, ਕੋਈ ਸਥਿਰ ਨਹੀਂ ਰਿਹਾ। ਜੇ ਕੋਈ ਕਹੇ ਕਿ ਜਗਤ ਵਿੱਚ ਮੈਂ ਸਦਾ ਵਾਸਤੇ ਸਥਿਰ ਰਵਾਂ, ਅਸੀਂ ਵੀ ਸੋਚਦੇ ਹਾਂ ਕਿ ਅਸੀਂ ਸਥਿਰ ਰਵਾਂਗੇ। ਇਹ ਸੰਸਾਰ ਮੇਰਾ ਹੈ, ਘਰ ਮੇਰਾ ਹੈ, ਧਨ ਦੌਲਤ ਮੇਰੀ ਹੈ, ਜਾਇਦਾਦ ਮੇਰੀ ਹੈ, ਇਹ ਮਾਧੀ ਹੈ ਨਾ ਸੰਸਾਰ ਤੇ ਜਿਉਣ ਦਾ। ਤੇ ਭਗਤ ਜੀ ਕਹਿੰਦੇ ਸੇਖ ਹਾਥੀ ਜੱਗ ਨਾ ਕੋਈ ਥਿਰ ਰਿਹਾ। ਕਹਿੰਦੇ ਜਗਤ ਵਿੱਚ ਸਥਿਰ ਨਹੀਂ ਕੋਈ ਰਿਹਾ। ਜਿਤ ਆਸਨ ਹਮ ਬੈਠੇ ਕੇਤੇ ਬੈਸ ਗਿਆ। ਕਹਿੰਦੇ ਜਿਹੜੇ ਆਸਣ ਤੇ ਅੱਜ ਅਸੀਂ ਆ ਨਾ, ਭਗਤ ਜੀ ਕਹਿੰਦੇ, ਫਰੀਦ ਜੀ ਕਹਿੰਦੇ, ਇੱਥੇ ਪਹਿਲੋਂ ਵੀ ਕਈ ਬੈਠ ਕੇ ਚਲੇ ਗਏ। ਇਸ ਆਸਣ ਤੇ ਪਹਿਲੋਂ ਦੁਨੀਆ ਬਹਿ ਬਹਿ ਕੇ ਚਲੀ ਗਈ ਕਹਿੰਦੇ, ਪਰ ਅਸੀਂ ਸਮਝਦੇ ਹਾਂ ਕਿ ਅਸੀਂ ਬੜੇ ਚਤਰ ਆਂ, ਸਿਆਣੇ ਆ, ਅਸੀਂ ਬੈਠੇ ਆ, ਸਾਡੇ ਤੋਂ ਬਿਨਾਂ ਥੋੜਾ ਕੋਈ ਹੈ ਚੱਲ ਸਕਦਾ ਕੰਮ। ਪਹਿਲੋਂ ਦੁਨੀਆ ਬੈਠ ਬੈਠ ਕੇ ਚਲੀ ਗਈ। ਅੱਛੇ ਰਾਜੇ, ਚੱਕਰਵਰਤੀ ਰਾਜੇ ਆਸਣਾਂ ਤੇ ਬਹਿ ਬਹਿ ਕੇ ਕੂੜ ਬਣ ਗਏ, ਸਵਾਹ ਬਣ ਗਏ। ਭਗਤ ਜੀ ਫਰੀਦ ਜੀ ਕਹਿੰਦੇ ਜਿਸ ਆਸਨ ਹਮ ਬੈਠੇ ਏਤੇ ਬੈਸ ਗਿਆ। ਕਿੰਨੇ ਕੁ ਭਗਤ ਜੀ ਕਹਿੰਦੇ ਪਹਿਲੋਂ ਬਹਿ ਬਹਿ ਕੇ ਚਲੇ ਗਏ। ਕਤਕ ਕੁੰਜਾ ਚਿੱਤ ਡਉ ਸਾਵਨ ਬਿਜਲੀਆਂ। ਫਿਰ ਉਦਾਹਰਨ ਲੈਂਦੇ ਨੇ ਭਗਤ ਜੀ ਪੰਜਵੇਂ ਪਦ ਵਿੱਚ, ਕਹਿੰਦੇ ਕੱਤਕ ਦੇ ਮਹੀਨੇ ਵਿੱਚ ਕੁੰਜਾਂ ਉੱਡ ਕੇ ਆਉਂਦੀਆਂ ਹਨ। ਇਹ ਮਹੀਨੇ ਦੇ ਵਿੱਚ ਕੁੰਜਾਂ ਦੀ ਡਾਰ ਹੁੰਦੀ ਹੈ, ਕੁੰਜਾਂ ਉੱਡ ਜਾਂਦੀਆਂ ਹਨ, ਫਿਰ ਕਿੰਨੇ ਚਿਰ ਬਾਅਦ ਵਾਪਸ ਆਉਂਦੀਆਂ ਨੇ। ਇਸੇ ਤਰ੍ਹਾਂ ਚੇਤ ਡਾਓ, ਚੇਤ ਦਾ ਮਹੀਨੇ ਦੇ ਵਿੱਚ ਜੰਗਲਾਂ ਦੇ ਵਿੱਚ ਡਾਓ ਅੱਗ ਲੱਗ ਜਾਂਦੀ ਹੈ। ਕਾਹਦੇ ਨਾਲ? ਜਿਹੜੇ ਵਾਸਾਂ ਦੇ ਦਰਖਤ ਹੁੰਦੇ ਆ ਨਾ, ਵਾਸਾਂ ਦਾ ਝੁੰਡ ਹੁੰਦਾ ਜੰਗਲਾਂ ਦੇ ਵਿੱਚ, ਵੱਡੇ ਜੰਗਲਾਂ ਵਿੱਚ ਅੱਗ ਕੋਈ ਐ ਨਹੀਂ ਲੱਗਦੀ। ਜਦੋਂ ਇਸ ਮਹੀਨੇ ਵਿੱਚ ਹਵਾ ਚੱਲਦੀ ਹੈ ਨਾ ਗਰਮ ਹਵਾ ਦੇ ਚੱਲਣ ਦੇ ਨਾਲ ਉਹ ਵਾਂਸ ਆਪਸ ਦੇ ਵਿੱਚ ਰਗੜਦੇ ਹਨ, ਵਾਸਾਂ ਦੇ ਵਿੱਚੋਂ ਹੀ ਅੱਗ ਨਿਕਲਦੀ ਹੈ। ਜਦੋਂ ਵਾਂਸ ਆਪਸ ਦੇ ਵਿੱਚ ਰਗੜਦੇ ਹਨ, ਆਪਣੇ ਆਪ ਚੰਗਿਆੜੇ ਡਿੱਗਦੇ ਹਨ, ਉਹ ਰਗੜਨ ਦੇ ਨਾਲ ਹੀ ਜੰਗਲਾਂ ਦੇ ਜੰਗਲ ਫੁੱਕ ਜਾਂਦੇ ਹਨ। ਦੇਖੋ ਕੁਦਰਤ ਦੇ ਨਿਯਮ, ਉਹ ਵਾਂਸ ਦੇ ਵਿੱਚੋਂ ਹੀ ਅੱਗ ਨਿਕਲਦੀ ਹੈ, ਜੰਗਲ ਫੁੱਕ ਜਾਂਦੇ ਹਨ। ਸਾਵਣ ਬਿਜਲੀਆਂ, ਕਹਿੰਦੇ ਸਾਵਣ ਦੇ ਮਹੀਨੇ 'ਚ ਫਰੀਦ ਜੀ ਕਹਿੰਦੇ ਬਿਜਲੀਆਂ ਚਮਕਦੀਆਂ ਹਨ, ਬੱਦਲ ਲਿਸ਼ਕਦੇ ਹਨ। ਸਿਆਲੇ ਸੁਹੰਦੀਆਂ ਪੀਰ ਗਲ ਬੈਠੜੀਆਂ। ਇੱਥੋਂ ਮਹਾਂਪੁਰਸ਼ ਜੀ ਕਹਿੰਦੇ, ਭਗਤ ਜੀ ਕਹਿੰਦੇ, ਸਿਆਲ ਦੇ ਮਹੀਨੇ ਦੇ ਵਿੱਚ, ਠੰਡੀ ਰੁੱਤ ਦੇ ਵਿੱਚ ਜਿਸ ਵੇਲੇ ਪੋਹ ਦਾ ਪਾਲਾ ਪੈਂਦਾ, ਉਸ ਵੇਲੇ ਪੀਰ ਗਲ ਬੈਠੜੀਆਂ, ਕਹਿੰਦੇ ਪੀਰ ਇਸਤਰੀਆਂ ਜਿਹੜੀਆਂ ਨੂੰ ਆਪਣੇ ਪਤੀ ਦੇ ਗਲਾਂ ਦੇ ਵਿੱਚ ਬਾਂਹ ਭਰ ਕੇ ਸੌਂਦੀਆਂ ਹਨ। ਚੱਲੇ ਚੱਲਣ ਹਾਰ ਵਿਚਾਰਿਆ, ਵਿਚਾਰ ਲਹੇ ਮਨੋ। ਕਹਿੰਦੇ ਪਰ ਚੱਲਣ ਹਾਰ ਕਹਿੰਦੇ ਸੰਸਾਰ ਹੈ, ਇੱਥੇ ਕੋਈ ਸਥਿਰ ਨਹੀਂ ਰਿਹਾ। ਕਹਿੰਦੇ ਉਹ ਸਮਾਂ ਵੀ ਲੰਘ ਜਾਂਦਾ, ਰੁੱਤ ਆਉਂਦੀ ਹੈ, ਰੁੱਤ ਬਦਲ ਜਾਂਦੀ ਹੈ। ਇਸੇ ਤਰ੍ਹਾਂ ਸੰਸਾਰ ਦਾ ਚਾਲ ਹੈ ਸੰਸਾਰ ਦੀ। ਚੱਲੇ ਚੱਲਣ ਹਾਰ ਵਿਚਾਰਾ ਲੈ ਮਨ। ਕਹਿੰਦੇ ਤੂੰ ਵਿਚਾਰ ਕਰ ਮਨਾ। ਕਹਿੰਦੇ ਇੱਥੇ ਚੱਲਣ ਹਾਰ ਹੈ ਸੰਸਾਰ, ਕੋਈ ਆ ਗਿਆ, ਕੋਈ ਚਲਾ ਗਿਆ, ਕੋਈ ਜੰਮ ਪਿਆ। ਮਨ ਤੂੰ ਵਿਚਾਰ ਕਿਉਂ ਨਹੀਂ ਕਰਦਾ? ਵਿਚਾਰਾ ਲੈ ਮਨੋ, ਇਹ ਤੂੰ ਵਿਚਾਰ ਕਰਨਾ ਕਰ। ਗੰਧਿੰਦੜਿਆਂ ਛੇ ਮਾਹ ਤੁੜੰਦਿਆਂ ਹਿੱਕ ਸਿੱਖੋ ਖਿੰਨੋ। ਭਗਤ ਜੀ ਕਹਿੰਦੇ 6 ਜਿਹੜੇ ਹਨ, 6 ਮਹੀਨੇ ਗਰਭ ਦੇ ਵਿੱਚ ਬੱਚਾ ਜਿਹੜਾ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਸਾਹ ਦਿੰਦਾ ਉਹਨੂੰ ਪਰਮਾਤਮਾ। ਦਿੰਦੜਿਆਂ 6 ਮਾਹ, ਮਾਂ ਦੇ ਗਰਭ ਦੇ ਵਿੱਚ ਜਿਹੜਾ ਬੱਚਾ 6ਵੇਂ ਮਹੀਨੇ ਦੇ ਵਿੱਚ ਉਹਦੇ ਵਿੱਚ ਸਾਹ ਪੈ ਜਾਂਦਾ, ਸਾਹ ਚੱਲਣ ਲੱਗ ਜਾਂਦਾ, ਜਿੱਥੋਂ ਉਮਰ ਸ਼ੁਰੂ ਹੁੰਦੀ ਹੈ ਸਾਡੀ। ਅਸੀਂ ਤਾਂ ਬਾਹਰੋਂ ਜਨਮ ਦਿਨ ਮਨਾਉਂਦੇ ਹਾਂ ਨਾ, ਜਿਸ ਦਿਨ ਬੱਚਾ ਜਨਮ ਲੈਂਦਾ ਅਸੀਂ ਕਹਿੰਦੇ ਉਹਦੀ ਉਮਰ ਸ਼ੁਰੂ ਹੋ ਗਈ, ਪਰ ਮਾਲਕ ਕਹਿੰਦਾ ਹੈ ਕਿ ਉਹਦੀ ਉਮਰ 6 ਮਹੀਨੇ ਤੋਂ ਆਰੰਭ ਹੋ ਜਾਂਦੀ ਹੈ। ਕਈ ਵਾਰੀ ਮਾਂ ਦੇ ਗਰਭ ਵਿੱਚ ਹੀ ਮਰਨਾ ਪੈਂਦਾ। ਸਾਡੀ ਜ਼ਿੰਦਗੀ ਦੇ ਸਾਹ ਇੰਨੇ ਘੱਟ ਹੁੰਦੇ ਹਨ, ਪਿਛਲੇ ਜਨਮ ਕਰਮਾਂ ਦੇ ਇੰਨੇ ਵੱਡੇ ਸਾਡੇ ਅੰਦਰ ਸਾਡੇ ਕਰਮ ਇੰਨੇ ਮਾੜੇ ਹੁੰਦੇ ਹਨ ਕਿ ਸਾਨੂੰ ਉੱਥੇ ਹੀ ਦੁੱਖ ਭੋਗ ਕੇ ਸੰਸਾਰ ਅਲਵਿਦਾ ਕਹਿਣਾ ਪੈਂਦਾ। ਦੇਖੀਦਾ ਨਾ ਕਿ ਉਨੀ ਕੁ ਉਮਰ ਉਨੀ ਕੁ ਸਾਹ ਮਿਲਦੇ ਹਨ ਸਾਨੂੰ। ਤੇ ਦੇਖੋ ਉਮਰ ਉੱਥੇ ਖਤਮ ਹੋ ਗਈ, 2-4 ਸਾਹ ਮਿਲੇ, 2 ਮਹੀਨਿਆਂ ਦੇ ਮਿਲੇ, ਤੇ ਮਾਂ ਪਿਓ ਰੋਂਦਾ ਹੈ ਨਾ ਉਦੋਂ ਵੀ। ਤੇ ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਉਹ ਪਰਮਾਤਮਾ ਦੇ ਹੁਕਮ ਵਿੱਚ ਗੰਧਿੰਦੜਿਆਂ ਛੇ ਮਾਹ ਤੁੜੰਦਿਆਂ ਹਿੱਕ ਖਿਨੋ। ਭਗਤ ਜੀ ਕਹਿੰਦੇ ਇੱਕ ਛਿੰਨ ਵਿੱਚ ਉਹ ਮਰ ਜਾਂਦਾ ਸਰੀਰ, ਜਿਹੜਾ ਇੰਨੀ ਮਿਹਨਤ ਦੇ ਨਾਲ ਮਾਂ ਉਹਨੂੰ ਪਾਲਦੀ ਹੈ, ਪਹਿਲੋਂ ਗਰਭ ਦੇ ਵਿੱਚ ਰੱਖਦੀ ਹੈ, ਫਿਰ ਮਨੁੱਖ ਪੈਦਾ ਹੁੰਦਾ, ਉਹ ਜ਼ਿੰਦਗੀ ਆਪਣੀ ਨੂੰ ਕਿੰਨੀ ਮਿਹਨਤ ਨਾਲ ਵੱਡਿਆਂ ਕਰਦਾ, ਪਰ ਇੱਕ ਛਿੰਨ ਮਾਤਰ ਲੱਗਦੀ ਹੈ ਸਾਹ ਜਦੋਂ ਖਤਮ ਹੁੰਦਾ ਮਨੁੱਖ ਦਾ। ਕੋਈ ਵੀ ਚੀਜ਼, ਸੰਸਾਰੀ ਚੀਜ਼ ਲਾ ਲਓ, ਉਹਦੇ ਤੇ ਕਿੰਨੀ ਮਿਹਨਤ ਹੁੰਦੀ ਹੈ, ਸੰਸਾਰੀ ਵੀ ਕੋਈ ਮਸ਼ੀਨ ਬਣਦੀ ਹੈ, ਤੇ ਜਦੋਂ ਗਰਕ ਹੁੰਦਾ ਮਨੁੱਖ ਇੱਕ ਸਕਿੰਟ ਲੱਗਦਾ, ਉਹ ਸੁਭਾਅ ਬਣ ਜਾਂਦਾ ਮਨੁੱਖ। ਇੱਕ ਸਕਿੰਟ ਵਿੱਚ ਐਡਾ ਵੱਡਾ ਸਰੀਰ, ਕਿੰਨੇ ਸਾਲ ਲੱਗੇ ਉਹਨੂੰ ਪਾਲਣ ਤੇ। ਆਪਣੇ ਤੇ ਅਸੀਂ ਧਿਆਨ ਦਈਏ, ਸਾਡੇ ਮਾਂ ਪਿਓ ਨੇ ਸਾਡੀ ਪਰਵਰਿਸ਼ ਕੀਤੀ, ਮਾਂ ਨੇ ਦੁੱਖ ਉਠਾਏ, ਫਿਰ ਪੈਦਾ ਹੋਇਆ ਸੰਸਾਰ ਵਿੱਚ ਪਾਲਣਾ ਕੀਤੀ, 18 ਸਾਲ ਤੱਕ ਪਾਲਿਆ। ਫਿਰ ਆਪਣੇ ਆਪ ਦੇ ਵਿੱਚ ਅਸੀਂ ਆਪਣੀ ਪਰਵਰਿਸ਼ ਕਰਦੇ ਹਾਂ, ਬੱਚਿਆਂ ਦੀ ਕਰਦੇ ਹਾਂ, ਕਿੰਨੀ ਮਿਹਨਤ ਨਾਲ ਇੰਨਾ ਵੱਡਾ ਸਰੀਰ ਹੁੰਦਾ ਤੇ ਇੱਕ ਦਿਨ ਵਿੱਚ ਇੱਕ ਸਾਹ ਜਿਹੜਾ ਇੱਕ ਅੱਖ ਫਰਕਣ ਦੇ ਨਾਲ ਹੀ ਮਨੁੱਖ ਖਤਮ ਹੋ ਜਾਂਦਾ, ਇੱਕ ਅੱਖ ਦੇ ਫਣਕਾਰੇ ਨਾਲ ਸਾਹ ਰੁਕ ਜਾਂਦਾ, ਤੇ ਚਲੋ ਵੀ ਮਿੱਟੀ ਦੀ ਢੇਰੀ। ਤੇ ਭਗਤ ਜੀ ਸਾਨੂੰ ਦੇਖੋ ਉਦਾਹਰਣ ਦੇ ਕੇ ਸਮਝਾਉਂਦੇ ਹਨ ਕਿ ਸਮਝ ਪੈ ਜੇ। ਕਹਿੰਦੇ ਦੇਖੋ, ਇੰਨੀ ਮਿਹਨਤ ਕਰਕੇ ਮਨੁੱਖ ਦਾ ਸਰੀਰ ਵੱਡਾ ਹੁੰਦਾ ਹੈ, ਤੜੰਦਿਆਂ ਖਿਨ ਖਿਨੋ ਖਿਨ ਛਿਨੋ, ਭਗਤ ਜੀ ਕਹਿੰਦੇ ਇੱਕ ਛਿਨ ਦੇ ਵਿੱਚ ਟੁੱਟ ਜਾਂਦਾ, ਖਤਮ ਹੋ ਜਾਂਦਾ। ਜਿਮੀ ਪੁੱਛੇ ਅਸਮਾਨ ਫਰੀਦਾ ਖੇਵਟ ਕਿਨ ਗਏ। ਕਹਿੰਦੇ ਜ਼ਮੀਨ ਤੇ ਅਸਮਾਨ ਪੁੱਛਦਾ ਹੈ, ਸਵਾਲ ਕਰਦਾ। ਜਿਮੀ ਕਹੇ ਅਸਮਾਨ ਫਰੀਦਾ ਖੇਵਟ ਕਿਨ ਗਏ। ਕਹਿੰਦੇ ਜਿਹੜੇ ਖੇਵਟ ਕਰਦੇ ਸੀ ਨਾ, ਹੰਕਾਰ ਕਰਦੇ ਸੀ ਵੀ ਕਿ ਸਾਡੇ ਵਰਗਾ ਕੌਣ ਹੈ। ਤੇ ਭਗਤ ਜੀ ਨੂੰ ਸਵਾਲ ਕਰਦੀ ਹੈ ਜ਼ਮੀਨ ਆਕਾਸ਼। ਭਗਤ ਜੀ ਕਹਿੰਦੇ ਆਕਾਸ਼ ਜ਼ਮੀਨ ਸਵਾਲ ਕਰਦੇ ਹਨ ਕਿ ਉਹ ਕਿੱਥੇ ਗਏ, ਜਿਹੜੇ ਆਪਣੇ ਆਪ ਨੂੰ ਵੱਡਿਆਂ ਸਮਝਦੇ ਸੀ ਕਿ ਅਸੀਂ ਬੜੇ ਵੱਡੇ ਹਾਂ। ਕਹਿੰਦੇ ਇੱਕ ਛਿਨ ਵਿੱਚ ਚਲੇ ਗਏ। ਜਾਲਨ ਗੋਰਾਂ ਨਾਲ ਉਲਾਮੇ ਜੀ ਸਹੇ। ਕਹਿੰਦੇ ਦੇਖੋ, ਜਿਹੜਾ ਸਰੀਰ ਆ ਉਹ ਤੇ ਗੋਰਾਂ ਦੇ ਨਾਲ ਖਤਮ ਹੋ ਗਿਆ। ਕਹਿੰਦੇ ਉਲਾਮੇ ਕਿਹਨੂੰ ਸਹਿਣੇ ਪੈਂਦੇ ਨੇ? ਜੀ ਆਤਮਾ ਨੂੰ। ਜੀ ਆਤਮਾ ਨੂੰ ਸਜ਼ਾ ਭੁਗਤਣੀ ਪੈਂਦੀ ਹੈ। ਕਹਿੰਦੇ ਸਰੀਰ ਤਾਂ ਪੰਜਾਂ ਤੱਤਾਂ ਦਾ ਹੈ। ਫਰੀਦ ਜੀ ਕਹਿੰਦੇ ਸਰੀਰ ਨੂੰ ਸਜ਼ਾ ਨਹੀਂ ਪਾਣੀ ਪੈਂਦੀ, ਸਰੀਰ ਤਾਂ ਪੰਜਾਂ ਤੱਤਾਂ ਦਾ, ਮਾਂ ਦੇ ਗਰਭ ਦੇ ਵਿੱਚ ਆਲ੍ਹਣਾ ਬਣਿਆ ਤੇ ਇਹਨੇ ਟੁੱਟ ਜਾਣਾ ਇੱਕ ਦਿਨ, ਖਤਮ ਹੋ ਜਾਣਾ, ਢਹਿ ਢੇਰੀ ਹੋ ਜਾਣਾ, ਮਿੱਟੀ ਹੈ, ਮਿੱਟੀ ਵਿੱਚ ਮਿਲ ਜਾਣੀ ਹੈ। ਪਿੱਛੇ ਜਵਾਬ ਦੇ ਦਿੱਤਾ, ਗੋਰ ਦੇ ਵਿੱਚ ਚਲਾ ਜਾਣਾ, ਉੱਥੇ ਮਿੱਟੀ ਬਣ ਜਾਣੀ ਹੈ। ਤੇ ਇੱਥੇ ਭਗਤ ਜੀ ਕਹਿੰਦੇ ਜਾਲਣ ਗੋਰਾਂ ਨਾਲ ਉਲਾਮੇ। ਕਹਿੰਦੇ ਉਲਾਂਭਾ ਕਿਹਨੂੰ ਹੈ? ਆਤਮਾ ਨੂੰ। ਆਤਮਾ ਨੂੰ ਇਹਦੀ ਸਜ਼ਾ ਪਾਣੀ ਪੈਂਦੀ ਹੈ। ਕਹਿੰਦੇ ਆਤਮਾ ਪਰਮਾਤਮਾ ਦੀ ਅੰਸ਼ ਹੈ, ਸਰੀਰ ਦੇ ਵਿੱਚ ਰਹਿੰਦੇ ਅਸੀਂ ਮਾੜੇ ਕਰਮ ਕਮਾਉਂਦੇ ਹਾਂ। ਸੰਸਾਰ ਵਿੱਚ ਵਿਚਰਦਿਆਂ ਹੋਇਆਂ ਜਿਹੜਾ ਸਮਾਂ ਸਾਨੂੰ ਉਹਦੀ ਬੰਦਗੀ ਵਾਸਤੇ ਦਿੱਤਾ ਮਾਲਕ ਨੇ, ਉਹ ਅਸੀਂ ਵਿਅਰਥ ਗਵਾ ਲੈਂਦੇ ਹਾਂ। ਭਗਤ ਜੀ ਕਹਿੰਦੇ ਫਿਰ ਉਲਾਂਭਾ ਤਾਂ ਆਤਮਾ ਨੂੰ ਸਹਿਣਾ ਪੈਣਾ। ਕਹਿੰਦੇ ਉਲਾਂਭੇ ਜੀ ਸਹੇ, ਕਹਿੰਦੇ ਜੀ ਆਤਮਾ ਨੂੰ ਜਵਾਬ ਦੇਣਾ ਪੈਂਦਾ ਫਿਰ ਅੱਗੇ ਜਾ ਕੇ। ਇਸ ਕਰਕੇ ਇਸ ਘਰ ਵਿੱਚ ਰਹਿੰਦੇ, ਸਰੀਰ ਵਿੱਚ ਰਹਿੰਦੇ ਆਤਮਾ ਦੀ ਆਵਾਜ਼ ਸੁਣ ਕੇ ਉਹ ਪ੍ਰਮਾਤਮਾ ਨਾਲ ਮੇਲ ਕਰਾ ਦਈਏ। ਜਿਹਵਾ ਰਾਹੀਂ ਜਪ ਲਈਏ, ਹੱਥਾਂ ਪੈਰਾਂ ਨਾਲ ਸੇਵਾ ਕਰ ਲਈਏ, ਸ਼ੁਭ ਅਮਲ ਧਾਰਨ ਕਰ ਲਈਏ, ਤਾਂ ਕਿ ਆਤਮਾ ਨੂੰ ਕਠਿਨਾਈ ਵਿੱਚੋਂ ਨਾ ਗੁਜ਼ਰਨਾ ਪਵੇ, ਫਿਰ ਉਸੇ ਜੂਨਾਂ ਵਿੱਚ ਉਸੇ ਜਗ੍ਹਾ ਤੇ ਇਹਨੂੰ ਜਾਣਾ ਪੈਂਦਾ ਹੈ। ਇਹ ਪਿਆਰਿਓ ਸਮਾਂ ਹੈ ਜਿਹੜਾ ਸਾਨੂੰ ਮਿਲਿਆ ਹੈ, ਉਹ ਪ੍ਰਮਾਤਮਾ ਤੇ ਆਤਮਾ ਦਾ ਮਿਲਨ ਹੈ ਸਰੀਰ ਦੇ ਵਿੱਚ। ਜਿਵੇਂ ਇੱਕ ਪਤੀ ਪਤਨੀ ਦਾ ਮਿਲਨ ਹੁੰਦਾ ਨਾ ਵਿਆਹ ਤੋਂ ਬਾਅਦ, ਇਸੇ ਤਰ੍ਹਾਂ ਆਤਮਾ ਤੇ ਪ੍ਰਮਾਤਮਾ ਦਾ ਮਿਲਨ ਇਸ ਸਰੀਰ ਵਿੱਚ ਹੁੰਦਾ ਹੈ। ਪਿਆਰਿਓ, ਜੇ ਜਪਾਂਗੇ, ਸ਼ੁਭ ਅਮਲ ਧਾਰਨ ਕਰਾਂਗੇ ਤੇ ਆਤਮਾ ਪ੍ਰਮਾਤਮਾ ਵਿੱਚ ਮਿਲ ਜਾਵੇਗੀ, ਨਹੀਂ ਤਾਂ ਇਹਨੂੰ ਕਠਿਨਾਈ ਦੁੱਖ ਭੋਗਣੇ ਪੈਂਦੇ ਹਨ। ਪਿਆਰਿਓ, ਇਹ ਭਗਤ ਫਰੀਦ ਸਾਹਿਬ ਜੀ ਦੇ ਅੱਜ ਦੇ ਬਚਨ ਹਨ। ਇੱਥੇ ਬਾਣੀ ਸਮਾਪਤ ਹੁੰਦੀ ਹੈ, ਅਗਲਾ ਰਾਗ ਆਰੰਭ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ।